ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ, ਵਧੀਆ ਪੰਜ ਝੋਟੀਆਂ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਤਾਜ਼ੀਆਂ ਸੂਈਆਂ ਤੇ ਸਸਤੇ ਭਾਅ ਆ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਭੋਲਾ ਜੀ, ਹੋਰ ਦੱਸੋ ਜੀ?
ਵਧੀਆ ਵਧੀਆ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਵੀਰ ਪਿਆਰ ਦਿੰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ। ਤੇ ਜਾਨਵਰ ਵੀਰ ਜੀ, ਅੱਜ ਆਪਣੇ ਕੋਲ ਚੰਗੀਆਂ ਝੋਟੀਆਂ ਪੰਜ ਹੈਗੀਆਂ।
ਠੀਕ ਜੀ।
ਤੇ ਤਿੰਨ ਕੁ ਆਉਂਦੀਆਂ ਜੀ।
ਹਾਂਜੀ ਹਾਂਜੀ।
ਚੰਗੀਆਂ ਵਧੀਆ। ਠੀਕ ਬਾਕੀ ਵੀਰ ਜੀ, ਜਿੰਨੇ ਵੀਰ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਹਾਂਜੀ। ਜਿਹੜੇ ਫੋਨ ਕਰਕੇ ਕਈ ਵੀਰ ਵਿੱਚ ਸਲਾਹ ਲੈਂਦੇ ਆ। ਹਾਂਜੀ। ਕਿ ਅਸੀਂ ਨਵੇਂ ਵੀਰ ਜਿਹੜੇ ਜੁੜਦੇ ਆ ਨਾਲ, ਹਾਂਜੀ ਹਾਂਜੀ, ਕਿ ਅਸੀਂ ਮਾਲ ਲੈਣਾ, ਕਿੱਦਾਂ ਦੀ ਮਹੀਂ ਲਈਏ। ਹਾਂਜੀ। ਤੇ ਵੀਰ ਜੀ, ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਜਿਸ ਤਰ੍ਹਾਂ ਉੱਠੇ ਆ, ਤੇ ਵਧੀਆ ਤੋਂ ਵਧੀਆ ਦੱਸੀਦਾ ਵੀ ਵੀਰ, ਕਈ ਵੀਰ ਨਵੇਂ ਵੀਰ ਜਿਹੜੇ ਜੁੜੇ ਆ, ਮੈਂ ਤੇ ਇਹੋ ਗੱਲ ਕਹਿਣਾ ਵੀ ਜਿੰਨਾ ਕੁ ਤਜਰਬਾ, ਹਾਂਜੀ, ਉਹ ਗੱਲ ਦੱਸਦੇ ਆ।
ਹਾਂਜੀ ਹਾਂਜੀ,
ਹਾਂਜੀ। ਵੀ ਵੀਰ, ਜਿਹੜਾ ਕੋਈ ਨਵਾਂ ਵੀਰ ਆ, ਉਹ ਵੀ ਜੇ ਕੋਈ ਤੇ ਆਪਣਾ ਘਰ ਦਾ ਕੁਆਂਟਲ ਦੁੱਧ ਹੈਗਾ ਆ, ਉਹ ਭਾਵੇਂ 4 ਲੱਖ ਦੀ ਮਹੀਂ ਲੈ ਲੇ, ਉਹਨੂੰ ਕੋਈ ਪਰਵਾਹ ਨਹੀਂ।
ਉਹਨੂੰ ਪਰਵਾਹ ਨਹੀਂ ਕੋਈ।
ਤੇ ਜਿਹੜਾ ਕੋਈ ਨਵਾਂ ਵੀਰ ਨੇ ਇਹ ਕੰਮ 'ਚ ਪੈਣਾ ਆ, ਉਹ ਮਹੀਂ ਪਹਿਲੋਂ ਲੱਖ ਤੋਂ ਅੰਦਰ ਅੰਦਰ ਵਾਲੀ, ਲੱਖ ਤੱਕ ਵਧੀਆ ਮਹਿੰ, ਭਾਵੇਂ ਤੀਜਾ ਸੂਆ ਲੈ ਲੇ।
ਤੀਜਾ ਸੂਆ ਲੈ ਲੇ।
ਤੀਜਾ ਸੂਆ ਲੈ ਲੇ, ਉਹ ਮਿਲਣੀ ਤੇ ਮਹੀਂ ਆ, ਪਰ ਇਹ ਵੀ ਆਪਣਾ ਕੰਮ ਤੋਰੇ।
ਵੀ ਪਹਿਲਾਂ ਨੌਲੇਜ ਰੱਖੇ, ਨੌਲੇਜ ਲਵੇ ਚੀਜ਼ ਬਾਰੇ, ਹਨਾ?
ਛੋਟੀ ਚੀਜ਼ ਤੋਂ ਉੱਠੇ।
ਵੀ ਨੌਲੇਜ ਲਵੇ ਵੀ ਕਿੱਦਾਂ ਸਾਂਭਣਾ ਹੈ, ਕਿੱਦਾਂ ਕਰਨਾ।
ਚਲੋ ਸਾਡੇ ਕੋਲ ਵੱਡੀ ਮਹੀਂ ਆ ਜਾਂਦੀ ਨਾ, ਕਈ ਨਵੇਂ ਵੀਰ ਆ ਕੇ ਕਹਿ ਜਾਂਦੇ ਆ, 2 ਲੱਖ ਦੀ ਮਹੀਂ ਇੱਕੋ ਰੱਖ ਲਈਏ। ਹਾਂਜੀ। ਉਹਨੂੰ ਅਸੀਂ ਇਹੋ ਗੱਲ ਕਹਿੰਦੇ ਵੀ ਤੂੰ 2 ਲੱਖ ਦੀਆਂ ਦੋ ਲੈ ਲਾ ਹੌਲੇ ਵੱਟੇ ਦੀਆਂ।
ਹੌਲੇ ਵੱਟੇ ਦੀਆਂ, ਬਿਲਕੁਲ ਸਹੀ ਗੱਲ ਆਪਣਾ ਕੰਮ ਤੋਰ।
ਆਪਣਾ ਕੰਮ ਤੋਰ। ਕੰਮ ਚਲਾ, ਜਿਹੜੀ ਗੱਲ ਹੈ, ਜਿਹੜਾ ਵੀਰ ਮਹੀਂ ਮਹੀਂ ਦਾ ਮੁੱਲ ਹੈ, ਚਲੋ 4-4 ਲੱਖ ਦੀ, 5-5 ਲੱਖ ਦੀ ਮਹੀਂ, ਮਹੀਂ ਨਹੀਂ ਮਾੜੀ।
ਆਹੋ, ਬਿਲਕੁਲ ਸਹੀ ਗੱਲ ਜੀ।
ਜਿਹੜੀ ਚੀਜ਼ ਮੁੱਲ ਨਾਲ ਆਉਣੀ ਆ, ਪਰ ਜਿਹਦੇ ਕੋ ਜਿੱਦਾਂ ਮੰਨ ਲਓ ਜੇ ਕੋਈ ਦੁੱਧ ਆਪਣਾ ਘਰ ਦਾ ਕੁਆਂਟਲ ਆ ਪਹਿਲਾਂ, ਦੀ ਮਹਿੰ ਲੈ ਲੇ, ਉਹ ਜਦੋਂ 20 ਕਿਲੋ ਹੋਰ ਨਾਲ ਹਲਾਰਾ ਵੱਜਣਾ।
ਹਾਂਜੀ, ਉਹ ਭਾਵੇਂ 4 ਲੱਖ ਦੀ ਲਵੇ, 5 ਲੱਖ ਹਾਂ, ਬਿਲਕੁਲ ਸਹੀ ਗੱਲ ਹੈ। ਵੀ ਜਿਹਨੇ ਕੰਮ ਤੋਰਨਾ ਹੈ, ਆਪਣਾ ਸ਼ੁਰੂਆਤ ਨਿੱਕੇ ਤੋਂ ਕਰੇ।
ਉਹ ਲੱਖੋਂ ਅੰਦਰ ਅੰਦਰ ਲੱਖ ਤੱਕ ਚੰਗੀ ਮਹਿੰ ਲਵੇ, ਫਿਰ ਉਹ ਮਹਿੰ ਭਲਕ ਨੂੰ ਚਲੋ ਜੇ ਤੇ ਦੋ ਸੂਏ ਚੋਂਦਾ, ਜੇ ਨਹੀਂ ਵੀ ਫਿਰ 50, 55, 60 ਦੀ ਤੋਕੜ ਵੇਚ ਕੇ ਫਿਰ ਮਹਿੰ ਲੈ।
ਹਾਂ, ਫਿਰ ਹੌਲੀ ਹੌਲੀ ਨੌਲੇਜ ਆਈ ਜਾਂਦੀ ਆ ਵੀ ਇਹ ਚੀਜ਼ ਵਾਧਾ ਘਟਾ ਨਾ।
ਤੁਰਦਾ ਬੰਦਾ ਜਿਹੜਾ।
ਤੁਰਦਾ ਹੌਲੀ ਹੌਲੀ।
ਤੇ ਬਾਕੀ ਆ ਵੀਰ ਜੀ, ਜਾਨਵਰ ਚੰਗੇ ਸਾਰੇ।
ਹਾਂਜੀ, ਸੇਵਾ ਕਰੋ ਵੱਧ ਤੋਂ ਵੱਧ।
ਤੇ ਚੰਗੀਆਂ ਝੋਟੀਆਂ ਵਧੀਆ।
ਠੀਕ ਹੈ ਬਾਈ ਜੀ।
ਤੇ ਕੱਲੀ ਕੱਲੀ ਮਹਿੰ ਬਾਰੇ ਦੱਸਦੇ ਆ।
ਦੱਸੋ ਜੀ।
ਝੋਟੀ ਵੀਰ ਜੀ ਵੱਡੀ ਆ।
ਹਾਂਜੀ।
ਪੂਰੀ ਵੱਡੀ ਝੋਟੀ।
ਤੇ
ਅੱਜ 4 ਦਿਨ ਹੋਏ ਸੂਈ।
ਠੀਕ, ਬੱਚਾ ਕੀ?
ਦੂਜਾ ਸੂਆ ਆ।
ਕੱਟਾ ਜੀ।
ਕੱਟਾ ਜਾ ਵੇਖ ਲਓ ਜੀ, ਕੱਟਾ ਬੈਠਾ।
ਬਹੁਤ ਜ਼ਿਆਦਾ ਚੰਗੀ ਤੇ ਸੁਥਰੀ ਝੋਟੀ।
ਤੇ ਸਿੰਗੀ ਝੋਟੀ ਨੂੰ ਬਹੁਤ ਬ੍ਰਾਂਡ ਲੱਗੀ ਆ ਤੇ ਲੇਵੇ ਕੁਆਲਿਟੀ ਵਾਲੀ ਝੋਟੀ ਆ ਗਈ ਆ।
ਥਣ ਭਾਂਡੇ ਦੀ ਖੁੱਲੀ ਝੋਟੀ ਵੀਰ।
ਠੀਕ।
ਪਹਿਲੇ ਸੂਏ ਕੋਈ 13-14 ਕਿਲੋ ਚੱਲੀ ਆ।
ਹਾਂਜੀ।
ਦੂਜਾ ਸੂਆ ਝੋਟੀ ਸੂਈ ਆ।
ਠੀਕ ਮਾਰੋ।
ਤੇ ਬੌਲਾ ਹੋਊਗਾ ਕੋਈ ਹੁਣ 12 ਹੋ ਜੇ, ਹਾਂਜੀ, 11 ਹੋ ਜੇ, ਇਹ ਆ ਵੀ ਝੋਟੀ ਮਜ਼ੇ ਨਾਲ ਦੁੱਧ 15 ਕਿਲੋ ਕੱਢਣ ਵਾਲੀ।
ਖਿਲਾਰ ਲਓ ਵੀਰ। ਠੀਕ ਜੀ, ਵਧੀਆ।
ਠੰਡੀ ਧੀਰੀ।
ਤੇ ਵੇਖੋ ਜੀ, ਆਹ ਡੱਬ ਵਾਲਾ ਚੱਡਾ, ਇਹ ਚੱਡਾ ਬਿਲਕੁਲ ਦੁੱਧ ਕੱਢਦਾ ਹੀ ਕੱਢਦਾ ਆ। ਇਹ ਨਿਸ਼ਾਨੀ ਪੱਕੀ ਹੁੰਦੀ ਹੈ।
ਵਧੀਆ ਇੱਕੋ ਬੌਲਾ ਜਿਹੜਾ ਪ੍ਰੋਪਰ ਚੋਣ ਵਾਲਾ।
ਠੀਕ ਜੀ।
ਅੱਜ ਤੀਜਾ ਦਿਨ ਆ ਸੂਈ ਨੂੰ।
ਤੋਰੋ ਵੀਰ ਜੀ।
ਪਰਲੇ ਬੰਨੇ ਨਿਸ਼ਾਨੀ ਦੋਵੇਂ ਬੰਨੇ ਹੈਗੀ ਹੈ।
ਤੇ ਪੂਰੀ ਝੋਟੀ ਰਾਜੀ ਤੇ ਜੰਮਪਲ ਪੂਰਾ ਤੇ ਸਾਫ ਸੁਥਰੀ।
ਠੀਕ, ਚਵਾਈ ਚਵਾਈ ਪੋਲੀ ਬਾਈ ਜੀ?
ਮੈਂ ਨਾ ਵੀਰ ਬੱਚਾ ਲਾ ਲੈਣੇ ਵੀਰ ਹੁਣੇ, ਚਵਾ ਐਡਾ ਚੰਗਾ ਲੱਗਾ।
ਐ ਪੋਲੀ ਰੂੰ ਵਰਗੀ ਚਵਾਈ ਆ।
ਚਲੋ ਲਾ ਲਓ ਬੱਚਾ ਫਿਰ।
ਕਿਤੇ ਕਿਆ ਬਾਤਾਂ।
ਠੀਕ ਜੀ।
ਭਾਜੀ, ਝੋਟੀ ਦੀ ਸਿੰਗੀ ਬਹੁਤ ਨਿੱਕੀ ਆ।
ਠੀਕ ਜੀ, ਸਿੰਗ ਵਿਖਾ ਦਿੰਦੇ।
ਬਹੁਤ ਕੋਕਾ ਪੀਸ ਲੱਗਾ ਸਿੰਗ ਕੇ।
ਸਿੰਗ ਸੁੰਗੀ ਦੇਖੋ ਝੋਟੀ ਦੀ ਐਨ ਨੂੰ। ਵੇਖ ਲਓ।
ਆ ਵੀਰ ਪੂਰਾ ਨਜ਼ਾਰੇ ਵਾਲਾ ਜਾਨਵਰ।
ਨਾੜੂਆ ਬੱਚੇ ਦਾ ਫਿਰ ਵੀਰ ਜੀ।
ਠੀਕ ਹੈ। ਤੇ ਕੱਟੀ ਕੱਟਾ ਜੇ?
ਇਹ
ਮਗਰ ਕੱਟਾ।
ਕੱਟਾ ਆ ਗਿਆ।
ਪਰਸੋਂ ਸ਼ਾਮੀਂ ਸੂਈ ਵੀਰ ਜੀ ਅਜੇ।
ਠੀਕ ਜੀ।
ਠੰਡੀ ਧੀਰੀ ਝੋਟੀ ਤੇ ਚਵਾ ਐਡਾ ਪੋਲਾ ਜ਼ਿਆਦਾ ਲੱਗਾ।
ਹਾਂਜੀ।
ਜਿਹੜਾ ਵੀ ਵੀਰ ਭਰਾ ਝੋਟੀ ਖੜੂਗਾ ਨਾ, ਇੱਕ ਨਜ਼ਾਰੇ ਲੈਣ ਵਾਲੀ ਆ ਕੇ।
ਬਿਲਕੁਲ ਸਹੀ ਗੱਲ।
ਚੰਗੀ ਸੇਵਾ ਕਰੇ, ਦੁੱਧ ਨੂੰ ਵਧੀਆ ਝੋਟੀ, ਚਾਰ ਸੂਏ ਚੁੰਘਣ ਵਾਲੀ।
ਤੇ ਠੰਡੀ ਵੇਖੋ, ਬਹੁਤ ਠੰਡੀ ਸੀਲ ਝੋਟੀ ਆ, ਵਧੀਆ ਕੁਆਲਿਟੀ ਵਾਲੀ।
ਛੇ ਦੰਦ ਇਹਦੀ ਛਿੱਗੀ ਆ।
ਠੀਕ, ਛੇ ਵੀ ਛੇ ਦੰਦ ਜੀ। ਠੀਕ।
ਪਰ ਚੋਣ ਜਿਹੜੀ ਮੈਂਹ ਨੂੰ ਲੱਗੀ ਨਾ ਵੀਰ, ਐ ਝੋਟੀ ਨੂੰ ਆ ਮੋਟਰ ਵਰਗੀ ਚੋਣ।
ਘਰ ਚੋਂ ਲਈ ਝੋਟੀ ਫਿਰ ਕੇ?
ਬਹੁਤ ਜ਼ਿਆਦਾ ਸੁਥਰੀ ਵੀਰ ਝੋਟੀ।
ਠੀਕ ਹੈ।
ਸਾਫ਼ ਤੇ ਦੁੱਧ ਵਾਲੀ।
ਓਕੇ ਭਾਈ।
ਇਦਾਂ ਵੀਰ ਜੀ, ਵੀਰ ਭਰਾ ਚੰਗੀ ਤੋਂ ਚੰਗੀ ਮੈਂਹ ਦਾ ਫੋਨ ਕਰਦੇ ਆ।
ਵੀ ਮਾਣ ਕਰਦੇ ਭਰਾ, ਆਪੇ ਵੀਡੀਓ ਪਾ ਦਿੰਦੇ ਨਾ।
ਜਿੱਦਾਂ ਵੀਰ ਜੀ ਦੁਕਾਨਦਾਰੀ ਆ, ਜਾਨਵਰ ਤੇ ਲੋਕਾਂ ਦੇ ਘਰਾਂ ਚੋਂ ਆਉਂਦੇ।
ਤੇ ਹੋਰ ਭਰਾ, ਜਿਹੜੇ ਵੀਰ ਭਰਾ ਆਪਣੇ ਲਾਗੇ ਦੇ ਆ ਤੇ ਨੰਬਰ ਤੇ ਵੀਡੀਓ ਪਾ ਦਿਆ ਕਰੋ, ਜਿਹਨੇ ਚੰਗੀ ਮੱਝ ਵੇਚਣੀ ਹੋਵੇ।
ਚੰਗੀ ਤੋਂ ਚੰਗੀ ਮੈਂਹ ਵੀਰ ਵੇਚਦੇ ਕਈ ਵੀਰ ਭਰਾ, ਚਲੋ ਤੇ ਫੋਨ ਕਰਦੇ, ਝੋਟੀ ਵਧੀਆ ਤੋਂ ਵਧੀਆ ਸਾਫ ਸੁਥਰੀ।
ਜੇ ਤੋਕੜ ਗੱਭਣ ਗਏ ਵੀਰ ਕੋਈ ਚੰਗੀ ਝੋਟੀ ਉਹ ਵੀ ਲੈ ਲਓ।
ਤੋਕੜ ਗੱਭਣ ਵੀ ਵੀਡੀਓ ਪਾ ਦਿਆ ਕਰੋ ਮੇਰੇ ਭਰਾ।
ਆ ਗਈ।
ਲਓ ਜੀ।
ਚਵਾਈ ਫਿਰ ਭਲਾ ਨਿਆਣਾ ਚੋਂਦਾ ਵੀ।
ਇੱਧਰ ਕਰਿਓ ਮਾੜਾ, ਥਣ ਵਿਖਾ ਦਈਏ।
ਚਵਾ ਵੇਖਿਓ ਵੀਰ ਜੀ ਕੀ ਲੱਗਾ ਝੋਟੀ ਨੂੰ।
ਵੇਖੋ ਜੀ, ਆਲੇ ਦੁਆਲੇ ਬਾਈਆਂ ਵੇਖੋ। ਮਗਰੋਂ ਵੇਖ ਲਓ।
ਮੈਂ ਨਾ ਵੀ ਵੀਰ ਪੈਸੇ ਖਰਚੇ ਇਹੋ ਜਿਹੇ ਜਾਨਵਰ ਤੇ ਭੁੱਲ ਜਾਂਦੇ ਆਗੇ।
ਬਿਲਕੁਲ ਸਹੀ ਗੱਲ, ਥਣ ਵੇਖੋ ਕਿੱਡਾ ਸੋਹਣਾ ਪਸਮਾ ਕੇ ਹੋਇਆ ਕੁਆਲਿਟੀ ਵਾਲਾ।
ਐਡੀ ਜ਼ਿਆਦਾ ਚੰਗੀ ਨਹੀਂ। ਇਹ ਰੂੰ ਜਿੱਦਾਂ ਹੁੰਦਾ, ਇੰਨੀ ਜ਼ਿਆਦਾ ਪੋਲੀ।
ਠੀਕ ਹੈ, ਵੇਖੋ ਜੀ। ਚਲੋ ਠੀਕ, ਮਾਰ ਅੱਗੋਂ ਪਿੱਛੋਂ ਮਾਰ ਦੋ।
ਪੰਪ ਵਰਗੀ ਆ ਗਏ।
ਵੇਖੋ ਜੀ, ਕੋਈ ਭੂਰ ਛੱਟਾ ਨਹੀਂ, ਚਵਾਈ ਪੂਰੀ ਫਿੱਟ ਫਿੱਟ, ਪੂਰੀ ਵਧੀਆ ਕੁਆਲਿਟੀ ਵਾਲੀ, ਨਜ਼ਾਰੇ ਵਾਲੀ। ਠੀਕ ਜੀ।
ਜਿਹੜਾ ਵੀਰ ਭਰਾ ਲੈ ਗਿਆ ਨਾ ਵੀਰ ਝੋਟੀ, ਪੂਰਾ 16 ਕਿਲੋ ਦੁੱਧ ਕੰਡੇ ਤੇ ਚੜੂਗੀ।
ਓਕੇ, ਹਿਲਾਇਓ ਹੈਪੀ ਜੀ।
ਵੇਖ ਲਓ ਜੀ, ਵੇਖੋ, ਵੇਖੋ ਜਰਾ।
ਖਾ ਲਈਏ ਖੋਲ ਕੇ ਮਾੜੀ ਜੀ।
ਨਹੀਂ, ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ, ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ, ਜਿੰਨੇ ਦੀ ਝੋਟੀ ਦੇ ਦੇਣੀ ਆ।
ਹਾਂਜੀ।
ਮੁੱਲ ਭਾਵੇਂ ਝੋਟੀ ਦਾ ਕੀਮਤ ਤੇ ਬਿਲਕੁਲ ਵੀਰ, ਸਾਡੇ ਕੋਲ ਵੀ ਅਗਲਿਆਂ ਮੁੱਲ ਤੇ ਵੀਰ ਕੀਤਾ 1.70, 75, ਪਰ ਜਾਇਜ਼ ਬਿਲਕੁਲ ਦੇ ਦਾਂਗੇ, 1.40 ਦੀ ਝੋਟੀ ਦੇਵਾਂਗੇ।
1.40 ਦੀ?
35,000 ਦੀ ਜਾਣ ਦੋ।
ਲਓ ਜੀ, 1.35 ਦੀ।
ਦੀ ਕੱਟੀ ਦਵਾਂਗੇ, ਪਰ ਵੀਰ ਜਿਹੜਾ ਵੀ ਵੀਰ ਭਰਾ ਝੋਟੀ ਲੈ ਗਿਆ ਨਾ, ਹਾਂਜੀ, ਇੱਕ ਯਾਦ ਕਰੂ, 16 ਕਿਲੋ ਦੁੱਧ ਕੰਡੇ ਤੇ ਝੋਟੀ ਚਾੜ੍ਹੋ।
ਵੀ ਸੇਵਾ ਕਰੋ ਪੂਰੀ ਖੁੱਲ੍ਹੀ ਡੁੱਲ੍ਹੀ। ਅੱਜ ਤੋਂ 20 ਦਿਨਾਂ ਨੂੰ ਨਾੜੂ ਤੇ ਬੱਚਾ ਆ, ਇੱਕ ਦੋ ਦਿਨ ਦੀ ਸੂਈ ਆ ਤੇ 20 ਦਿਨਾਂ ਨੂੰ 16 ਲੀਟਰ ਦੁੱਧ ਕੰਡੇ ਚਾੜ੍ਹ ਦੇ।
ਮੈਂ ਨਾ ਵੀ
ਉਹ ਹੋਰ ਵੀਰ ਜੀ ਇੱਕ ਮੰਗੂਗਾ ਝੋਟੀ। ਆਖੂਗਾ ਵੀ ਮੈਨੂੰ ਇੱਕ ਦਿਨ ਹੋਰ ਦੋ।
ਸਹੀ ਹੈ।
ਗਾਹਕ ਬਣੇਗਾ ਵੀਰ ਜੀ, ਜਿਹੜਾ ਇਹ ਝੋਟੀ ਲੈ ਗਿਆ।
ਠੀਕ ਹੈ ਬਾਈ ਜੀ। ਐ ਧਾਰਾਂ ਮਾਰਤੀਆਂ।
ਹੋਰ ਝੋਟੀ ਗੱਲ।
ਪਾਸ ਤੁਹਾਡੇ ਸਾਹਮਣੇ ਕਰਤੀ, ਵੇਖ ਲਓ, ਕੋਈ ਮੇਰਾ ਭਰਾ ਇੱਥੇ ਵੀ ਆ ਕੇ ਚੈੱਕ ਪਾਸ ਕਰਕੇ ਗਰੰਟੀ ਖੜੇ।
ਵੀਰ ਡੱਕੇ ਲਾਉਣ ਵਾਲੀ।
ਠੀਕ, ਤਸੱਲੀ ਨਾਲ। ਦੱਸੋ ਜੀ ਵੀਰ ਜੀ।
ਹੋਰ ਕਿਹਨੂੰ ਵੀ ਕਹੂਗਾ ਵੀ ਮੈਂ
ਇਹ ਵੀ ਸੂਈ ਨਾੜੂ।
ਸਾਰੀਆਂ ਮਈਆਂ ਚ ਇੱਕ ਇੱਕ ਦਿਨ ਦੀਆਂ ਸੂਈਆਂ ਜੇ।
ਆ ਨਾੜੂ ਨਾਲ ਗਿੱਲਾ।
ਨਾੜੂ ਗਿੱਲਾ ਨਾੜ ਜੇ।
ਕੱਟੀ ਤੇ ਕੱਟਾ? ਠੀਕ ਜੀ।
ਕੱਟਾ ਜੇ।
ਕੱਟਾ, ਕੱਟਾ। ਲੈ ਲਓ।
ਇੱਕ ਰੰਗ ਕਾਲੀ ਤੇ ਵੱਡੀ ਮਹੀਂ।
ਵੇਖੋ ਜੀ, ਪੂਰੀ ਕੁਆਲਿਟੀ ਵਾਲੀ, ਲੰਬਾਈ ਵੇਖੋ ਝੋਟੀ ਦੀ, ਬੇਲ ਬੂਲ ਬਹੁਤ ਸੋਹਣੀ ਮੈਂਹ ਦੀ ਤੇ ਜੈਡ ਬਲੈਕ ਆ ਗਈ।
ਪੁੜਾ ਵੇਖੋ ਕਿੰਨਾ ਚੌੜਾ ਉੱਤੋਂ ਕੁੜਿਆ, ਮੰਜਾ ਰਹਿੰਦਾ ਹੈ ਨਾ।
ਪੂਰੀ ਵੀਰ ਝੋਟੀ ਵੱਡੀ ਆ ਤੇ ਸਾਫ਼ ਹੈ ਜਿੰਨੀ ਹੈਗੀ ਸਾਰੀ।
ਵਧੀਆ ਕੁਆਲਿਟੀ ਵਾਲੀ ਝੋਟੀ ਆ।
ਬਾਕੀ ਵੀਰ ਜੀ ਚਵਾ ਪਸਮਾ ਦੀ ਇੱਕ ਨੰਬਰ, 10-11 ਕਿਲੋ ਝੋਟੀ ਕੋ ਬੌਲਾ ਹੋਊਗਾ।
ਚਵਾਈ ਚਵਾਈ ਪੋਲੀ ਏ?
ਇੱਕ ਰੰਗ ਚਵਾ ਦੀ ਮਹੀਂ ਵੀਰ, ਜਿਹੜੀ ਜਿਸ ਤਰ੍ਹਾਂ ਦੀ ਜਿਹੜੀ ਮਹੀਂ ਆਊਗੀ ਥਣਾਂ ਤੋਂ ਪਹਿਲਾਂ ਦੱਸ ਕੇ
ਤੇ ਧੁੰਨ ਵਾਲੀ ਮੈਂਹ ਆ ਤੇ ਪੂਰੀ ਦੁੱਧ ਵਾਲੀ। ਚਲੋ ਲੈ ਜਾਓ ਜੀ ਭੋਲਾ ਜੀ। ਤੇ ਬੇਲ ਬੜੀ ਝੋਟੀ ਦੀ ਉਦਾਂ।
ਪੂਰੀ ਵੀਰ ਝੋਟੀ ਚੰਗੀ ਆ।
ਲੰਬਾਈ ਲੰਬੂਈ ਬਹੁਤ, ਬਹੁਤ ਲੰਬਾਈ ਝੋਟੀ। ਦੱਸੋ ਮਾਣਾ ਜੀ।
ਮੁੱਲ ਵੀਰ ਝੋਟੀ ਦਾ ਭਾਵੇਂ ਕਰਾਂ 1.5। ਜੈਸ ਨੋ ਇਹ ਮੁੱਲ ਕਰ ਦੇਣੇ ਇਹਨਾਂ ਮਗਰਲੀਆਂ ਮਈਆਂ ਦੇ। ਹਾਂਜੀ। ਜਿੰਨੇ ਜਿੰਨੇ ਦੀ ਮਹੀਂ ਦੇ ਦੇਣੀ ਆ।
ਦੱਸੋ ਜੀ।
ਹਾਂ ਤੇ ਨਾ।
ਹਾਂਜੀ।
95 ਚ 500 ਛੋੜ ਹੋ ਜੂ।
95 ਚੋਂ?
95।
ਨਹੀਂ, ਥੋੜਾ ਥੋੜਾ ਕਰ ਦੋ।
94,000 ਦੀ, 94 ਦੀ।
94 ਦੀ?
ਹਾਂਜੀ।
ਲਓ ਜੀ, ਠੀਕ ਹੈ ਜੀ, ਸ਼ਾਹ ਜੀ। ਚਲੋ ਜੀ, 94,000 ਦੀ।
94, 94।
ਆਲੇ ਦੁਆਲੇ ਵੇਖ ਕੇ ਮਹੀਂ ਨੂੰ ਨਿਗਾਹ ਮਾਰ ਕੇ।
ਹਾਂਜੀ।
ਮੈਂ ਨਾ ਮੈਂਹ ਲੈ ਲਿਆ, ਵੱਡੀ ਝੋਟੀ ਆ ਪੂਰੀ।
ਠੀਕ ਹੈ ਬਾਈ।
ਦੁੱਧ ਵਧੀਆ 14 ਕਿਲੋ ਕੱਢਣ ਵਾਲੀ।
ਠੀਕ ਆ ਜੀ।
ਸਾਫ਼।
ਅਜੇ ਇੱਕ ਦੋ ਦੋ ਦਿਨ ਸੂਈਆਂ ਬੋਲੇ ਦੇ ਆ ਤੇ 20-20 ਦਿਨ ਬਾਅਦ 15 ਦਿਨ ਦੁੱਧ ਤੇ ਚੜ੍ਹਨੀਆਂ ਮੱਝਾਂ।
ਧਾਰਾਂ ਜਾਇਜ਼ ਪਾਉਣੀਆਂ, ਛੇ ਮਈਆਂ।
ਗਿੱਲੇ ਨਾੜੂ, ਮਗਰ ਕੱਟੀ ਆ ਕਿ ਗਿੱਲਾ ਨਾੜੂ ਜੋ।
ਲਓ ਜੀ, ਵੇਖ ਲਓ ਜੀ, ਇਹ ਵੀ ਕੱਟੀ ਨਾੜੂ ਤੇ ਕੱਟੀ ਆਈ ਮਗਰ।
ਆਹ ਵੇਖੋ ਮਹੀਂ।
ਕੱਟੀ ਆ।
ਕੱਟੀ।
ਮਈਆਂ ਇਸ ਤਰ੍ਹਾਂ ਦੀਆਂ ਮਈਆਂ ਵੀ ਡੱਕੇ ਡਾਹੁਣ ਵਾਲੀਆਂ ਦੁੱਧ ਦੇ।
ਬਿਲਕੁਲ ਸਹੀ ਗੱਲ ਜੀ।
ਆਹ ਮਹੀਂ ਆ ਦੁੱਧ ਵਾਲੀ ਕੈਂਡੀ ਹਿਸਾਬ ਨਾਲ।
ਵਾਹ ਜੀ, ਵੇਖੋ ਜੀ, ਲੇਵਾ ਕਰੋ ਚੈੱਕ, ਜਾਂ ਗਾਗਰਾਂ ਮੁੱਧੀਆਂ ਮਾਰੀਆਂ, ਕੁਆਲਿਟੀ ਵਾਲੇ ਪਸ਼ੂ ਆ ਬਾਈ ਕੋਲ ਤੇ ਛੇ ਤੋਂ ਟਾਈਮ ਨਾਲ ਤਿਆਰੀ।
ਮੈਂ ਨਾ ਵੀ ਵੀਰ ਡੱਕੇ ਡਾਹੁਣ ਵਾਲੀ ਮਹੀਂ, ਤਾਜੀ ਸੂਈ ਆ, ਬੌਲਾ ਹੋਊਗਾ ਵਧੀਆ ਮੈਂਹ ਦੇ।
ਤੂਫਾਨ ਤੂਫਾਨ ਮੱਝਾਂ ਆਈਆਂ ਅੱਜ।
10-11 ਕਿਲੋ ਬੌਲਾ ਹੋਊਗਾ, ਵਧੀਆ ਦੁੱਧ 15 ਕਿਲੋ ਮੈਂਹ ਨੇ ਕੱਢਿਆ, ਤੀਜਾ ਸੂਆ ਸੂਈ ਆ।
ਦੋ ਤਿੰਨ ਮੱਝਾਂ ਕੋਈ ਏਦਾਂ ਦੀਆਂ ਲੈ ਜਾ, ਕੈਨ ਭਰ ਕੇ ਡੇਅਰੀ
ਤੇ ਪਿੱਛੋਂ ਕਰਕੇ ਪੂਰੀਆਂ ਵਿਖਾਈਆਂ ਜਾਂਦੀਆਂ, ਕੋਈ ਜ਼ੂਮ ਵਾਲਾ ਕੰਮ ਨਹੀਂ ਆ ਵੀ ਜ਼ੂਮ ਕਰਕੇ ਨਿੱਕੀਆਂ ਨਿੱਕੀਆਂ ਕਰ ਦੋ ਵੱਡੀਆਂ।
ਜਿਹੜਾ ਮਰਜ਼ੀ ਵੀਰ ਭਰਾ ਵੀਰ, ਮਹੀਂ ਜਿੰਨੇ ਜਿੰਨੇ ਮੈਂਹ ਦਾ ਮੁੱਲ ਮੰਗਾਂਗੇ, ਮਹੀਆਂ ਜਿਹਨੂੰ ਕਹਿੰਦੇ ਅਸਲ ਚੀਜ਼ਾਂ।
ਠੀਕ ਹੈ ਜੀ।
ਕੁਆਲਿਟੀ ਵਾਲੀਆਂ, ਦੁੱਧ ਵਾਲੀਆਂ ਫਿਰ।
ਠੀਕ ਜੀ। ਕੱਟੀ ਮਗਰ ਇਹਦੇ?
ਕੱਟੀ, ਕੱਟੀ ਵੀਰ ਜੀ।
ਡੱਕੇ ਲਾਉਣ ਵਾਲੀ ਮਹੀਂ ਵੀਰੇ ਵੀ।
ਵੇਖੋ ਜੀ ਕੁਆਲਿਟੀ ਪੂਰੀ। ਦੱਸੋ ਜੀ।
ਵੀਰੇ ਮਹੀਂ ਦਾ ਕਰਾਂ ਜੋ ਮਰਜ਼ੀ।
ਹਾਂਜੀ।
ਜਿੰਨੇ ਦੀ ਮਹੀਂ ਦੇ ਦੇਣੀ, ਯੈਸ ਨੋ।
ਹਾਂਜੀ।
ਮੁੱਲ 90, ਦੋ ਛੱਡ ਦਾਂਗੇ।
85,000 ਦੀ ਹਾਂ ਨਾ।
ਐਂਡ।
ਐਂਡ।
ਬਿਲਕੁਲ ਗੱਲ ਸਹੀ ਆ।
ਬਿਲਕੁਲ, ਬਿਲਕੁਲ।
ਲਓ ਜੀ, 85,000 ਦੀ ਵੱਡੀ ਕੈਂਡੀ, ਵੱਡੀ ਕੈਂਡੀ 85,000 ਦੀ।
ਇਹ ਨਾ ਕੋਈ ਵੀਰ ਆਖੇ ਵੇਖੀਆਂ ਵਿਕਣ ਵਾਲੀਆਂ
ਇਹ ਸਾਰਿਆਂ ਮਾਲ ਇਹ ਵੇਚਣ ਵਾਲਾ ਆ, ਅੱਜ ਹੀ ਵੀਡੀਓ ਆਉਣੀ ਆ। ਵੱਡੀ ਕੈਂਡੀ 85,000 ਦੀ। ਠੀਕ ਹੈ, ਦੁੱਧ ਵਾਲੀ ਕੈਂਡੀ।
ਝੋਟੀ ਵਿਖਾਉਣੇ ਚੰਗੀ ਹਰਿਆਣੇ ਦੀ, ਇੱਕ ਰੰਗ ਕੱਟੀ।
ਠੀਕ ਹੈ ਵੀਰ ਜੀ।
ਪਿਛਲੇ ਸੂਏ ਬੰਦੇ ਲਿਆਏ ਸੀ।
ਹਾਂਜੀ, ਹਾਂਜੀ।
ਬਾਹਰ ਕੱਢ ਲੈ ਜਾਓ ਵੀਰ। ਤੋਰ।
ਵੇਖੋ ਸਿੰਗੀ, ਸਿੰਗੀ।
ਡਰਦੀ, ਸੋਟੀ ਨਾ ਲਾ, ਡਰਦੀ ਹੈ।
ਝੋਟੀ ਵੇਖੋ, ਦਿਨ ਲੈ ਜਾਊਗੀ 4-5?
ਅਜੇ ਵੀਰ 4-5 ਨਹੀਂ, ਦਿਨ ਖੜਨੇ 8।
ਹਾਂ।
ਝੋਟੀ ਦੁੱਧ ਕੱਢਦੀ ਕੰਡੇ ਵਾਲਾ 20 ਕਿਲੋ।
ਹਾਂਜੀ।
ਇਹ ਤੇ ਫੁੱਲ ਗਰੰਟੀ ਤੇ ਝੋਟੀ ਆਈ, ਖਿਲਾਰ ਦੇ ਵੀਰ।
ਹਾਂਜੀ, ਖਿਲਾਰ ਦੇ ਵੀਰ ਜੀ।
ਆਹ ਜਿਹੜਾ ਵੀਰ ਥਣ ਆ ਨਾ ਉਰਲਾ।
ਇੱਕ ਮਿੰਟ ਰੁਕ ਜਾਓ।
ਬਿਲਕੁਲ।
ਜਾਂ ਖੁਰਲੀ, ਖੁਰਲੀ ਲੱਗ ਲੈ ਮਾੜੀ, ਬੰਨ੍ਹ ਲਓ, ਬੰਨ੍ਹ ਲਓ ਮਾੜੀ।
ਇਹਦਾ ਜਮਾਂਦਰੂ ਹੀ ਵੀਰ ਝੋਟੀ ਦਾ ਮਾਸ ਵਧਿਆ ਆ।
ਇਹ ਖਿਲਾਰ ਲਓ, ਮੈਂ ਬੰਨ੍ਹ ਲਓ ਮਾੜੀ, ਮੈਂ ਖਾਦਾ।
ਜਮਾਂਦਰੂ ਵੀਰ ਝੋਟੀ ਦਾ ਉਤਰਾ ਮਾਸ ਵਧਿਆ, ਇੱਕ ਧਾਰ ਦਾ ਨਾ ਉਧਰ ਉਧਰ ਹੀ ਫਰਕ ਹੋਊਗਾ, ਸਟਾਮ ਤੇ ਲਿਖ ਦਾਂਗੇ।
ਹਾਂਜੀ।
ਚਵਾ ਪਸਮਾ ਦੀ ਇੱਕ ਨੰਬਰ।
ਤੇ ਧਾਰ ਇੱਕ ਹੀ ਨਿਕਲਦੀ ਨਾ?
ਇੱਕੋ ਧਾਰ ਨਿਕਲੂਗੀ, ਇੱਕੋ ਸ਼ਰਾਖ ਆ।
ਹਾਂਜੀ।
ਮਜੀਠਿਓਂ ਝੋਟੀ ਲਈ ਆ ਵੀਰ, ਆਪਣੇ ਭਰਾ ਹੀ ਆ।
ਆਪਣੇ ਟਰਾਲੀਆਂ ਟਰੈਕਟਰਾਂ ਦਾ ਕੰਮ ਕਰਦੇ, ਵਪਾਰ ਕਰਦੇ।
ਕੰਡੇ ਤੇ ਝੋਟੀ ਨੇ ਦੁੱਧ ਚਾੜ੍ਹਿਆ ਆ।
ਠੀਕ ਜੀ।
ਪਿਓਰ ਹਰਿਆਣੇ ਦੇ ਵਿੱਚੋਂ ਝੋਟੀ ਆਈ ਆ।
ਠੀਕ ਜੀ।
ਜਿਹੜੀ ਗੱਲ ਆ।
ਠੀਕ ਜੀ।
ਤੇ ਬਿਲਕੁਲ ਭਾਅ ਨਾਲ ਜਾਇਜ਼ ਦੇਣੀ।
ਵੇਖ ਲਓ, ਮਗਰ ਵਿਖਾ ਦਿੰਨੇ ਆ ਤੇ ਪੂਰੀ ਵੀ ਧਾਰ ਇੱਕ ਹੀ ਆਉਂਦੀ ਆ, ਉਦਾਂ ਹੀ।
ਬਰਾਬਰ ਦੁੱਧ ਇੱਕੋ ਜਿਹਾ, ਇੱਕ
ਕੁਦਰਤੀ, ਪਿੱਛੋਂ ਕੁਦਰਤੀ ਦਾ ਆ।
ਮਾਸ ਹੀ ਜਮਾਂਦਰੂ ਵਧਿਆ ਜੇ, ਜਿਹੜੀ ਗੱਲ ਆ।
ਠੀਕ ਜੀ। ਬਾਕੀ
ਦੱਸ ਕੇ ਉਹ ਵੀ ਦਿੱਤੀ ਵੀ ਵੀਰ, ਜਿਹੜਾ ਕੋਈ ਵੀਰ ਭਰਾ ਆਨਲਾਈਨ ਲਊ, ਬਰਾਬਰ ਆਊਗਾ।
ਬਾਈਆਂ ਜੇ ਸੱਚਾਈ ਗੱਲ ਹੈ ਪੂਰੀ ਦੱਸੀ ਆ ਕੋਈ।
ਆਪਣਾ ਰਿਕਾਰਡ ਹੈ ਵੀ ਦੱਸ ਕੇ।
ਅਸੀਂ ਤੇ ਵੀਰ ਨਿੱਕਾ ਜਿਹਾ ਜ਼ਖਮ ਵੀ ਹੋਵੇ, ਭਾਵੇਂ ਬੱਚੇ ਨੇ ਕੀਤਾ, ਉਹ ਵੀ ਦੱਸ ਦਿੰਨੇ ਆ।
ਬਿਲਕੁਲ ਸਹੀ ਗੱਲ ਹੈ।
ਜਿਹਨੇ ਆਨਲਾਈਨ ਡੰਗਰ ਲੈਣਾ, ਉਹ ਚ ਝੂਠੇ ਨਾ ਪਵੇ ਵੀ ਆਹ ਤੂੰ ਦੱਸੀ ਨਹੀਂ।
ਵੀ ਆ ਬਿਲਕੁਲ ਗੱਲ ਸਹੀ ਆ, ਸਿੰਗੀ ਝੋਟੀ ਨੂੰ ਲੱਗੋ ਜੀ, ਸੱਚਾਈ ਬਾਈਆਂ ਦੱਸਤਾ ਵੀ ਥਣ ਚੌਵੇਂ ਧਾਰਾਂ ਬਰਾਬਰ ਆ, ਉਹ ਮਾਸ ਵਧਿਆ ਕੁਦਰਤੀ ਤੇ ਕੋਈ ਵਾਧ ਘਾਟ ਨਹੀਂ ਹੈਗੀ। ਤੇ ਹਫ਼ਤਾ ਕੁ ਲੈ ਜਾਏਗੀ?
ਹਫ਼ਤਾ ਵੀਰ ਜੀ ਲੈ ਜਾਏਗੀ ਖੁੱਲ੍ਹਾ।
ਚਲੋ ਜੀ।
ਸੂਰ ਤੇ ਇੱਕ ਝੋਟੀ ਤੇ।
ਝੋਟੀ ਵੱਡੀ ਝੋਟੀ ਆ, ਗਰੰਟੀਦਾਰ। ਆਪਣੇ ਵੀਰ ਆਪਣੇ ਵੀਰ ਟਰਾਲੀਆਂ ਟਰੈਕਟਰਾਂ ਦਾ ਕੰਮ ਕਰਦੇ ਆ ਤੇ ਵੇਚਦੇ ਆ, ਉਹਨਾਂ ਕੋਲ ਝੋਟੀ ਆਈ ਆ।
ਔਖਾ ਹੋ ਜੂ ਝੋਟੀ ਕੋ। ਤੇ ਪੂਰੇ ਦੁੱਧ ਵਾਲੀ ਝੋਟੀ ਆ। ਤੇ ਸਮੇਂ ਦੇ ਹਿਸਾਬ ਨਾਲ ਵੀਰ ਬਿਲਕੁਲ ਜਾਇਜ਼ ਝੋਟੀ ਦੇ ਦੇਣੀ, ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ।
ਹਾਂਜੀ।
ਇਹ ਜਾਨਵਰ ਝੋਟੀ ਏਡੀ ਚੰਗੀ ਆ।
ਦੱਸੋ ਬਾਈ, ਕੀ ਮੁੱਲ ਆ?
ਮੁੱਲ ਵੀਰ ਝੋਟੀ ਦਾ ਕਰਾਂ 1.5।
ਹਾਂਜੀ।
ਲੱਖ, ਹਾਂ ਨਾ 95 ਦੀ।
94 ਦੀ ਜਾਣ ਦੋ ਜੀ।
94,000 ਦੀ।
ਬਿਲਕੁਲ ਗੱਲ ਸਹੀ ਆ।
ਬਿਲਕੁਲ, ਬਿਲਕੁਲ।
ਵੇਖੋ ਜੀ, ਅੱਜ ਤੋਂ ਹਫ਼ਤੇ ਨੂੰ ਇਹ ਝੋਟੀ 1.5 ਲੱਖ ਦੀ ਝੋਟੀ ਵਿਕਣੀ ਆ ਤੇ ਅੱਜ 94,000 ਦੀ ਬਾਈ, ਹਫ਼ਤਾ ਕੱਚੀ ਤੇ 94,000 ਦੀ ਬਾਈ ਝੋਟੀ ਦੇਂਦੇ ਆ। ਕਿੱਡੀ ਅੱਬੜ ਝੋਟੀ, ਪੂਰੀ ਬ੍ਰਾਂਡ ਆ।
ਇਹ ਗੱਲ ਕਹਿੰਦੇ ਆ, ਮੁੰਦਰੀ ਆ ਗਈ। ਮਜੀਠੀਓਂ ਸਟਾਮ ਲਿਖ ਦਾਂਗੇ, ਝੋਟੀ ਦਾ ਇੱਕ ਧਾਰ ਦਾ ਵੀ ਫਰਕ ਹੋਊ।
ਸਹੀ ਗੱਲ ਹੈ। ਲਓ ਜੀ, ਇਹ ਤੋਂ ਵੱਡੀ ਗਰੰਟੀ ਹੋਰ ਕੀ ਹੁੰਦੀ ਹੈ? ਜਿਹੜੇ ਬਾਈ ਪੂਰੀ ਕਹਿੰਦੇ ਗੱਲ, ਉਹ ਵੀ ਵੀਰ ਪੂਰੇ ਵਧੀਆ ਕੰਮ ਕਰ ਰਿਹਾ ਜਿਹੜਾ ਝੋਟੀ ਪਿੱਛੋਂ ਉਹਨਾਂ ਦੀ ਗਰੰਟੀ ਆਈ ਵੀਰਾਂ ਦੀ।
ਪਿੱਛੋਂ ਇਸ ਗਰੰਟੀ ਤੇ ਝੋਟੀ ਆਈ ਆ।
ਇਹ ਵੀਰ ਨੇ ਤੇ ਪਾਸ ਕਰਕੇ ਲੈਣੀ ਤਾਂ ਵੀ ਲੈ ਲਓ।
ਠੀਕ ਹੈ, ਪਾਸ ਵੀ ਕਰ ਸਕਦਾ ਆਪਣੇ ਘਰ ਤੇ ਤਸੱਲੀ ਨਾਲ।
ਤਸੱਲੀ ਨਾਲ ਕਰ।
ਠੀਕ, ਓਕੇ ਜੀ, ਵਧੀਆ ਰੇਟ।
ਦੱਸੋ ਜੀ, ਖੋਲੋ ਜੀ।
ਬਾਕੀ ਵੀਰ, ਸੱਜਰ ਸੂਈ ਆ ਮੈਂਹ।
ਹਾਂਜੀ।
ਬਿਲਕੁਲ ਤਾਜੀ।
ਹਾਂਜੀ, ਹਾਂਜੀ।
ਪੂਰੀ ਦੁੱਧ ਵਾਲੀ ਮਹੀਂ ਆ।
ਡੇਅਰੀ ਵਾਲੀ ਮੱਝ ਆ ਗਈ ਜਿਹਨੂੰ ਕਹਿੰਦੇ ਡੇਅਰੀ ਵਿੱਚ।
ਦੁੱਧ ਵਾਲੀ ਤੇ ਕੁਆਲਿਟੀ ਵਾਲੀ।
ਠੀਕ ਜੀ, ਜਿਹੜੀ ਰਿਕਾਰਡ ਤੋੜੂਗੀ।
ਮਹੀਂ ਦੇ ਕੋਲੋਂ ਵੀਰ ਹੁਣ ਬੌਲਾ ਹੋਊਗਾ ਕੋਈ 13 ਹੋ ਜੇ, 14 ਹੋ ਜੇ।
ਠੀਕ ਜੀ, ਦੁੱਧ ਵਧੀਆ
ਇੰਨਾ ਬੌਲਾ ਹੋਊ, ਮੈਂਹ ਅੱਜ ਤੀਜਾ ਦਿਨ ਆ ਸੂਈ।
ਤੀਜਾ ਦਿਨ ਸੂਈ ਨੂੰ ਆ ਤੇ ਲੇਵਾ ਵੇਖੋ, ਲੇਵਾ ਲਈ ਫਿਰਦੀ ਕੁਆਲਿਟੀ ਵਾਲਾ, ਜਿਹਨੂੰ ਕੋਈ ਥੱਬਾ ਪਾਇਆ।
ਪੂਰੀ ਮਹੀਂ ਦੁੱਧ ਵਾਲੀ। ਜਿਹਨੇ ਵੀਰ ਜੀ ਆਪਣੇ ਵੀਰ ਭਰਾ ਨੇ ਕੰਮ ਤੋਰਨਾ, ਮਹੀਂ ਦੁੱਧ ਵਾਲੀ ਮਹੀਂ ਦਾ ਫਾਇਦਾ ਜਿਹੜੀ ਗੱਲ।
ਦੁੱਧ ਵਾਲੀ ਮਹੀਂ ਦਾ ਫਾਇਦਾ, ਪਹਿਲਾਂ ਨਿੱਕੇ ਤੋਂ ਕੰਮ ਚਾਲੂ ਕਰੇ। ਸਹੀ ਗੱਲ।
ਕੁਆਲਿਟੀ ਵਾਲੀ ਮਹੀਂ, ਇਹੋ ਜਿਹੀ ਮਹੀਂ ਵੀਰ।
ਵੇਖੋ ਜੀ, ਲੇਵਾ ਲਈ ਫਿਰਦੀ, ਵਧੀਆ ਕੁਆਲਿਟੀ ਵਾਲੀ ਮੈਂਹ ਆ।
ਲੇਵਾ ਦੀ ਪਾਂਡੀ ਪਾਈ ਵੀਰ।
ਪਾਂਡੀ ਪਾਈ ਫਿਰਦੀ।
ਪੂਰੀ ਸ਼ਾਨਦਾਰ ਆ ਕੇ ਵਾਲੀ ਮਹੀਂ।
ਤੋਰੋ ਭਾਈ ਜੀ, ਤੋਰੋ। ਲੈ ਆਓ ਵੀਰ ਜੀ। ਲੈ ਆਓ। ਇਹਦਾ ਬਾਈ ਫਿਰ ਨਿੱਕਾ ਜਿਹਾ ਮੁੱਲ ਆ।
ਮੁੱਲ ਵੀਰ ਜਾਇਜ਼ ਕਰਾਂਗੇ ਬਿਲਕੁਲ।
ਅੱਜ ਸਾਰੇ ਮੁੱਲ ਜਾਇਜ਼ ਆ ਵੀਰ ਜੀ।
ਠੀਕ।
ਮਹੀਆਂ ਦੁੱਧ ਵਾਲੀਆਂ ਤੇ ਮੁੱਲ ਜਾਇਜ਼ ਜੇ।
ਠੀਕ। ਆਏ ਮੁੱਲ ਆਪ ਹੀ ਕਰਾ।
ਰੇਟ ਵੀਰ ਹਰ ਵਾਰ ਜਾਇਜ਼ ਹੁੰਦੇ ਜਿਹੜੀ ਗੱਲ ਆ।
ਰੇਟ ਵਾਕਈ ਭਾਈ ਬਿਲਕੁਲ ਸਹੀ ਗੱਲ ਆ, ਬਹੁਤ ਮਿੱਠੇ ਰੇਟ ਹੁੰਦੇ ਆ।
ਤੇ ਜਾਇਜ਼ ਬਿਲਕੁਲ।
ਸਾਰੇ ਵੀਰ ਭਰਾ। ਦੱਸੋ ਜੀ।
ਕਰਾਂ ਮਹੀਂ ਦਾ ਜੋ ਮਰਜ਼ੀ।
ਹਾਂਜੀ।
ਮੁੱਲ 95, 92 ਹੀ ਦੇ ਦਾਂਗੇ।
ਠੀਕ।
ਐਂਡ।
ਠੀਕ ਹੈ ਜੀ। ਥੋੜੀ ਬੜੀ ਛੋੜ ਬਾਈ ਕਹਿੰਦਾ 500 ਕੁ ਰੁਪਈਆ।
500 ਕਰ ਦਾਂਗੇ।
ਚਲੋ ਠੀਕ ਹੈ, 5 ਛੋੜ ਕਰਦਾ ਬੱਚਾ।
92,000 ਦੀ ਮੈਂ ਪਰ ਵੀਰ ਗਰੰਟੀ ਨਾਲ।
ਕਟਾ? ਠੀਕ ਹੈ।
ਗਰੰਟੀ ਨਾਲ ਮਹੀਂ ਆਈ ਆ।
ਠੀਕ ਹੈ।
ਗਰੰਟੀ ਨਾਲ ਮਹੀਂ ਆਈ ਆ ਵੀ ਦੁੱਧ ਮੈਂਹ 16 ਕਿਲੋ ਕੱਢਦੀ ਆ।
ਠੀਕ।
ਐਡੀ ਚੰਗੀ ਮਹੀਂ ਕੁਆਲਿਟੀ ਵਾਲੀ ਦੁੱਧ ਵਾਲੀ।
ਠੀਕ ਜੀ।
ਤੇ ਬਾਕੀ ਵੀਰ ਜੀ ਬੱਚੇ ਸਾਰੇ ਮਹੀਆਂ ਦੇ ਦੋਵਾਂ ਦੋਵਾਂ ਦਿਨਾਂ ਦੇ ਜੇ।
ਠੀਕ ਜੀ।
ਤਾਜ਼ੀਆਂ ਬਿਲਕੁਲ।
ਤਾਜ਼ੀਆਂ ਸੂਈਆਂ ਵੱਡੀਆਂ ਮੱਝਾਂ ਆ ਮੇਰੇ ਭਰਾ, ਸਾਂਭ ਕੇ ਦੁੱਧ ਦੇ ਪੂਰੇ ਚੜ੍ਹਨ ਵਾਲੀਆਂ ਮੱਝਾਂ ਜਿਹਨੂੰ ਕਹਿੰਦੇ ਆ, ਵੱਡੀਆਂ ਕੁਆਲਟੀਆਂ, ਜਿਹੜੇ ਲੇਵੇ ਹੁਣ ਲਈ ਫਿਰਦੀਆਂ ਤੇ ਦੁੱਧ ਨਾਲ ਕੱਢਣਾ ਆ।
ਆਪਣੀ ਵੀਰ ਤਸੱਲੀ ਕਰਕੇ ਵੀਰ ਭਰਾ ਜਿਹੜਾ ਵੀ ਵੀਰ ਭਰਾ ਆ।
ਦੁੱਧ ਕੱਢਣਾ। ਹਾਂਜੀ।
ਪੂਰੀ ਵੀਰ ਜੀ ਫੁੱਲ ਗਰੰਟੀ ਆ ਜਿਹੜੀ ਗੱਲ ਆ ਮਾਲ ਦੀ।
ਠੀਕ।
ਸਾਰਾ ਮਾਲ ਸਾਫ ਸੁਥਰਾ ਹੈ, ਵਧੀਆ।
ਹਾਂਜੀ।
ਕੁਆਲਿਟੀ। ਜਿੰਨੇ ਵੀਰ ਭਰਾ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਜੀ।
ਵੀਰਾਂ ਭਰਾਵਾਂ ਨੂੰ ਸਪੋਰਟ ਦਿਆ ਕਰੋ।
ਬੰਦਾ ਖੁਸ਼ ਹੋਣਾ ਤੁਹਾਡਾ।
ਸੋਹਣੇ ਗੱਭਰੂ ਜਵਾਨ ਨਾਲ ਕੰਮ ਮਾਲ ਵੇਚਣ ਦੇ।
ਹਾਂ ਯਾਰ, ਮਿਹਨਤ ਕਰਨ ਕੋਈ ਡਰ ਨਹੀਂ ਹੋਣਾ ਵੀ, ਸਹੀ ਗੱਲ ਆ।
ਬਿਲਕੁਲ ਵੀਰ ਜੀ।
ਮਿਹਨਤ ਕਰਦੇ ਪੰਜਾਬ ਹਾਂਜੀ, ਹਾਂਜੀ।
ਜਾਨਵਰ ਵੱਧ ਤੋਂ ਵੱਧ ਰੱਖੋ। ਤੇ ਅਸੀਂ ਹਰ ਇੱਕ ਵੀਰ ਭਰਾ ਨੂੰ ਇਹ ਕਹਿੰਦੇ ਵੀ ਇਹ ਕੰਮ 'ਚ ਪਾਓ, ਕਾਰੋਬਾਰ ਵਧੀਆ ਜਿਹੜੀ ਗੱਲ।
ਠੀਕ ਹੈ, ਸਹੀ ਗੱਲ ਆ।
ਜਿਹੜੇ ਵੀਰ ਭਰਾ ਕੋਈ 30-40 ਕਿਲੋ ਦੁੱਧ ਘਰ ਦਾ ਨਾ।
ਹਾਂਜੀ, ਹਾਂਜੀ।
ਵੀਰ, ਦੁੱਧ ਦਾ ਭਾਵੇਂ ਰੇਟ 50 ਰੁਪਏ, ਭਾਵੇਂ 40 ਰੁਪਏ ਵਿਕੇ ਨਾ ਦੁੱਧ, ਤਾਂ ਵੀ ਇੱਕ ਟਾਈਮ ਦਾ ਦੁੱਧ ਬਚ ਹੀ ਜਾਂਦਾ ਜੇ ਕੋਈ 10 ਮਹੀਆਂ ਐਵਰੇਜ ਰੱਖੇ।
10 ਮੱਝਾਂ। ਨਾਲ ਬੱਚੇ ਜ਼ਰੂਰ ਬਚਾਇਆ ਕਰੋ, ਬੱਚੇ ਕੱਟੀਆਂ ਬਚਾਓਗੇ ਤੇ ਗਾਂਹ ਮੱਝਾਂ ਵਧਣੀਆਂ ਜੀ।
ਮਹੀਂ ਇੱਕ ਟਾਈਮ ਦਾ ਵੰਡ ਖਾ ਕੇ ਇੱਕ ਟਾਈਮ ਦਾ ਦੁੱਧ ਛੱਡਦੀ ਛੱਡਦੀ ਜੋ ਮਰਜ਼ੀ।
ਛੱਡਦੀ ਛੱਡਦੀ।
ਮੀਂਹ ਆਵੇ, ਹਨੇਰੀ ਆਵੇ, ਪੱਕੇ ਪੈਸੇ ਪੈਸੇ।
ਹੁਣ ਘਰ ਦੀਆਂ ਆਪਣੇ ਕੋਲ 10 ਮੱਝਾਂ ਵਧੀਆ ਤੇ ਦੁੱਧ ਛੱਡਣ ਦੀਆਂ।
ਗੱਲ ਹੈ ਵੀ ਜਾਨਵਰ ਟੌਪ ਤੋਂ ਟੌਪ ਦਾ ਇਹ ਲੋਹਾ।
ਸਹੀ ਗੱਲ ਹੈ।
ਜਿਹੜੀ ਬਾਕੀ ਮਾਲ ਮਾਲਕ ਸੁੱਖ ਰੱਖੇ, ਕਰਮਾਂ ਵਾਲੀਆਂ, ਜਦੋਂ ਮਹੀਂ ਰੱਜ ਕੇ ਰਾਤ ਨੂੰ ਗਾਲੀ ਪੈਂਦੀ, ਸੁੱਖ ਮੰਗਦੀ ਹੈ।
ਸੁੱਖ ਮੰਗਦੀ, ਸਹੀ ਗੱਲ ਬਿਲਕੁਲ ਸਹੀ
ਕਿਤੇ ਪਰਖ ਕੇ ਵੇਖਿਓ। ਜਿਹੜੀ ਗੱਲ, ਜਦੋਂ ਮੈਂਹ ਖੁਸ਼ ਹੋ ਕੇ ਲੱਤਾਂ ਸਿੱਧੀਆਂ ਕਰਕੇ ਬਹਿੰਦੀ, ਉਦੋਂ ਸੁੱਖ ਮੰਗਦੀ।
ਸੁੱਖ ਮੰਗਦੀ ਆ, ਸਹੀ ਗੱਲ ਆ ਤੇ।
ਜਿਹੜੀ ਗੱਲ ਜੀ। ਬਾਕੀ ਆ ਵੀ ਜਿੰਨੇ ਵੀਰ ਭਰਾ ਨਾਲ ਜੁੜੇ ਆ, ਸਾਰੇ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ।
ਐਡਰੈਸ ਬੋਲ ਦਿਓ ਬਾਈ ਜੀ।
ਫੋਨ ਨੰਬਰ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ। ਤੇ ਜਿਹੜੇ ਭਰਾ ਨੇ ਵੀਰ ਨੇ ਕੋਈ ਮੱਝ ਗਾਂ ਵੇਚਣੀ ਆ,
ਵੀਰ ਭਰਾ ਨੇ ਵੇਚਣੀ ਵੀ ਨਾ, ਫੋਨ ਕਰੇ।
ਫੋਨ ਕਰੇ ਤੇ ਵੀਡੀਓ ਪਾ ਦਿਆ ਕਰੋ ਮੇਰੇ ਭਰਾ, ਜਿੱਥੋਂ ਵੀ ਕੋਈ ਵੀਰ ਭਰਾ ਵੀ ਵੀਡੀਓ ਵੇਂਹਦਾ।
ਹਾਂਜੀ।
ਠੀਕ ਨਾ?
ਜਿਹੜੇ ਵੀਰ ਨੇ ਵਿੱਚ ਵੀ ਡੰਗਰ ਪਾਉਣਾ, ਉਹ ਵੀ ਵੀਰ ਪਾ ਸਕਦਾ।
ਸਹੀ ਗੱਲ।
ਕਹਿੰਦਾ ਕੋਈ ਤੋਕੜ ਮੈਂਹ ਆਪਣੀ ਪਾਉਣੀ ਆ, ਖੁੱਲ੍ਹੀ ਆਫਰ।
ਠੀਕ ਆ।
ਕੋਈ ਮਰਜ਼ੀ, ਉਹਦੀ ਤੋਕੜ ਮੈਂਹ ਦਾ ਵੀ ਮੁੱਲ ਪੂਰਾ ਪਾਵਾਂਗੇ।
ਖੁੱਲ੍ਹੀ ਆਫਰ ਆ ਵੀ ਹਰ ਚੰਗੇ ਬਣੇ ਥਾਂ
ਕੋਈ ਵੀ ਜਾਨਵਰ ਵਿੱਚ ਪਾਉਣਾ ਨਾਲ ਪਾ ਲੇ।
ਠੀਕ ਹੈ ਬਾਈ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।